ਤਾਂ ਕਿੰਨੀਆਂ ਕੁ ਭੁਗਤਦੀਆਂ ਨੇ ਇਹਨਾਂ ਦੇ ਹੱਕ ਦੇ ਵਿੱਚ, ਉਹ ਵੀ ਦੇਖਣਾ ਹੈ। ਬੀਬੀ ਜੀ, ਵੋਟ ਪਾਏ ਹੋ, ਕੀ ਲੱਗ ਰਿਹਾ?
ਕੀ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਔਰ ਲੋਕਾਂ ਨੇ ਇੱਕ ਤਰਫਾ ਮਨ ਬਣਾ ਲਿਆ ਕਿ ਸਰਕਾਰ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਝਾੜੂ ਦੀ ਸਰਕਾਰ ਹੈ, ਇਹਦੀ ਗੁੰਡਾਗਰਦੀ ਦਾ ਜਵਾਬ, ਇਹਦੀ ਧੱਕੇਸ਼ਾਹੀ ਦਾ ਜਵਾਬ ਲੋਕਾਂ ਨੇ, ਮੇਰੇ ਸਮਰਥਕਾਂ ਨੇ ਵੋਟਾਂ ਰਾਹੀਂ ਦੇਣਾ।
ਤੇ ਕੀ ਲੱਗ ਰਿਹਾ ਹੈਗਾ ਇਸ ਵਾਰ ਜਿਹੜਾ ਲੋਕ ਜਿਹੜੇ ਨੇ, ਕਈ ਕਈ ਦੱਸਿਆ ਜਾ ਰਿਹਾ ਸਾਇਲੈਂਟ ਵੋਟਰ ਵੀ ਨੇ ਤੇ ਕੋਈ ਪਤਾ ਨਹੀਂ ਲੱਗ ਪਾ ਰਿਹਾ ਕਿ ਇਸ ਵਾਰ ਵੋਟਰ ਕਿੱਧਰ ਜਾ ਰਹੇ।
ਜਨਤਾ ਜਨਾਰਦਨ ਸੁਪਰੀਮ ਹੈ, ਸਰਕਾਰਾਂ ਬਣਾਉਣ ਵੀ ਜਾਣਦੀ ਹੈ ਤੇ ਲਾਹੁਣ ਵੀ ਜਾਣਦੀ ਹੈ। ਜਨਤਾ ਜਨਾਰਦਨ ਦਾ ਜਿਹੜਾ ਫੈਸਲਾ ਨਾ, ਉਹ ਬਹੁਤ ਅੱਛਾ ਫੈਸਲਾ ਕਰਨਗੇ ਔਰ ਕਾਂਗਰਸ ਦੇ ਪੱਖ 'ਚ ਹੋਏਗਾ।
ਬੀਬੀ ਜੀ, ਵੋਟਰ ਕਿਤੇ ਨਾ ਕਿਤੇ ਕੋਈ ਲਾਈਨਾਂ ਬਹੁਤੀਆਂ ਨਹੀਂ ਦਿਖ ਰਹੀਆਂ, ਕਿਤੇ ਵੀ ਪੂਰਾ ਗੇੜਾ ਮਾਰ ਲਈਏ, ਨਹੀਂ ਲੱਗਦਾ ਕਿ ਵੋਟਰ ਨਿਰਾਸ਼ ਹੈ? ਜਿਹੜੀ ਹਾਲੇ ਮਹੀਨੇ ਦੇ ਵਿੱਚ ਵਿੱਚ ਚੋਣ ਆ ਜਾਣੀ ਔਰ ਦੂਜਾ ਦਲ ਬਦਲੀ ਦਾ ਦੌਰ, ਨਹੀਂ ਲੱਗਦਾ ਕਿ ਜਾਂ ਫਿਰ ਜਿਹੜੇ ਡਿਵੈਲਪਮੈਂਟ ਦੇ, ਚਾਹੇ ਉਹ ਤੁਹਾਡੇ ਕਾਰਜਕਾਲ ਦੇ ਦੌਰਾਨ ਹੋਣ, ਚਾਹੇ ਦੂਜੇ ਹੋਣ, ਉਹ ਸਾਰੇ ਹੀ ਆਲ ਓਵਰ ਲੋਕ ਕਿਤੇ ਨਾ ਕਿਤੇ ਤੁਹਾਨੂੰ ਨਿਰਾਸ਼ ਨਹੀਂ ਨਜ਼ਰ ਆ ਰਹੇ?
ਲੋਕ ਪੰਜਾਬ ਸਰਕਾਰ ਦੀ ਜਿਹੜੀ ਨਿਕੰਮੀ ਕਾਰਗੁਜ਼ਾਰੀ ਹੈ, ਉਹ ਤੋਂ ਪਰੇਸ਼ਾਨ ਆ। ਸਰਕਾਰ ਨੇ, ਆਮ ਆਦਮੀ ਪਾਰਟੀ ਨੇ, ਝਾੜੂ ਦੀ ਸਰਕਾਰ ਨੇ ਗੁੰਡਾਗਰਦੀ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ। ਇਸ ਕਰਕੇ ਲੋਕ ਪਰੇਸ਼ਾਨ ਆ। ਇੱਕ ਕਾਰਪੋਰੇਸ਼ਨ ਦੇ ਜਿਹੜੇ ਇਲੈਕਸ਼ਨ ਕਰਾਉਣੇ ਚਾਹੀਦੇ ਸੀ, ਉਹ ਤਾਂ ਇਹ ਸਰਕਾਰ ਕਰਾ ਨਹੀਂ ਸਕੀ। ਇਸ ਕਰਕੇ ਲੋਕ ਜਿਹੜੇ ਇਹਨਾਂ ਦੀ ਗੁੰਡਾਗਰਦੀ ਤੋਂ, ਇਹਨਾਂ ਦੀ ਧੱਕੇਸ਼ਾਹੀ ਤੋਂ ਪਰੇਸ਼ਾਨ ਹੋ ਕੇ ਅੱਜ ਵੋਟਾਂ ਰਾਹੀਂ ਜਿਹੜਾ ਜਵਾਬ ਦੇਣਗੇ, ਜਿਵੇਂ ਪਿਛਲੇ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਦਲ ਬਦਲੂਆਂ ਨੂੰ ਜਿਹੜਾ ਜਵਾਬ ਦਿੱਤਾ ਸੀ, ਸਬਕ ਸਿਖਾਇਆ ਸੀ, ਉਸੇ ਤਰ੍ਹਾਂ ਅੱਜ ਸਿਖਾਉਣ।
ਬੀਬੀ ਜੀ, ਅਪੀਲ ਕਰੋਗੇ ਕਿ ਅਮਨ ਅਮਾਨ ਦੇ ਨਾਲ ਇਹ ਵੋਟਾਂ, ਕਿਉਂਕਿ ਸਾਰੇ ਨੂੰ ਹੀ ਅਪੀਲ ਕਰਨੀ ਚਾਹੀਦੀ ਹੈ ਕਿ ਅਮਨ ਅਮਾਨ ਦੇ ਨਾਲ ਵੋਟਿੰਗ ਜਿਹੜੀ ਹੋ ਜਾਵੇ?
ਹਾਂ, ਮੈਂ ਆਪਣੇ ਸੂਝਵਾਨ ਸਮਰਥਕਾਂ ਨੂੰ, ਸੂਝਵਾਨ ਜਲੰਧਰ ਵੈਸਟ ਦੇ ਵੋਟਰਾਂ ਨੂੰ ਅਪੀਲ ਕਰਦੀ ਹਾਂ ਕਿ ਇਹ ਜਿਹੜੀ ਸਰਕਾਰ ਆ, ਝਾੜੂ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਨੇ ਕੋਸ਼ਿਸ਼ ਕਰਨੀ ਆ ਦੰਗੇ ਫਸਾਦ ਕਰਨ ਦੀ, ਲੜਾਈਆਂ ਕਰਨ ਦੀ। ਔਰ ਮੇਰੀ ਸਾਰੇ ਕਾਂਗਰਸੀ ਭੈਣਾਂ ਭਰਾਵਾਂ ਨੂੰ ਅਪੀਲ ਹੈ ਕਿ ਤੁਸੀਂ ਆਪਣਾ ਕੰਮ ਕਰਨਾ। ਇਹ ਗੁੰਡਾਗਰਦੀ ਵਾਲੇ ਲੋਕ ਆ, ਇਹ ਗੁੰਡੇ ਲੋਕ, ਇਹਨਾਂ ਨੇ ਗੁੰਡਾਗਰਦੀ ਕਰਨੀ ਆ ਤੇ ਤੁਸੀਂ ਆਪਣਾ ਕੰਮ ਕਰਨਾ, ਕੋਈ ਰਿਐਕਟ ਨਹੀਂ ਕਰਨਾ। ਅਮਨ ਸ਼ਾਂਤੀ ਦੇ ਨਾਲ ਜਿਹੜਾ ਸਾਡਾ ਇਹ ਕੰਮ ਜਿਹੜਾ ਨਿਬੜ ਜਾਵੇ ਵੋਟਾਂ ਦਾ।
ਬੜਾ ਹੰਗਾਮਾ ਹੋਇਆ, ਕਾਰ ਫੜੀ ਗਈ, ਲੇਡੀ ਸੂਟ ਦੇ ਵਿੱਚ ਸ਼ਰਾਬ ਸੀ, ਰਾਸ਼ਨ ਸੀ, ਕਿੱਦਾਂ ਦੇਖਦੇ?
ਦੇਖੋ, ਇਹ ਦੇਖੋ, ਡਰੀ ਹੋਈ ਸਰਕਾਰ ਹੈ, ਆਪਣੀਆਂ ਨਾਕਾਮੀਆਂ ਤੋਂ ਡਰੀ ਹੋਈ ਹੈ ਔਰ ਇਹ ਸਮਝਦੀ ਹੈ ਕਿ ਲੋਕਾਂ ਨੇ ਸਾਨੂੰ ਮੂੰਹ ਨਹੀਂ ਲਾਣਾ ਤੇ ਲੋਕ ਇੱਕ ਤਰਫਾ ਫੈਸਲਾ ਕਰਕੇ ਬੈਠੇ ਆ, ਇਹਨਾਂ ਨੂੰ ਨਕਾਰ ਦਿੱਤਾ। ਇਸ ਕਰਕੇ ਆਪਣੀਆਂ ਨਾਕਾਮੀਆਂ ਤੋਂ ਡਰੇ ਹੋਏ ਇੱਥੇ ਡੇਰੇ ਲਾ ਕੇ ਬੈਠੇ ਆ, ਬੌਖਲਾਏ ਹੋਏ ਆ, ਬੌਖਲਾਹਟ ਦੇ ਵਿੱਚ ਪੁੱਠੇ ਸਿੱਧੇ ਕੰਮ ਕਰਦੇ ਆ। ਸਾਰੇ ਹੀ ਦੋ ਨੰਬਰ ਦੇ ਕੰਮ ਇਹਨਾਂ ਨੇ ਕੀਤੇ ਆ। ਦੇਖੋ ਤੁਸੀਂ, ਇੰਨੀ ਹੁੱਲੜਬਾਜ਼ੀ ਇਹਨਾਂ ਨੇ ਮਚਾਈ ਹੋਈ ਆ, ਘਰਾਂ 'ਚ ਜਾ ਕੇ ਸੂਟ, ਪੈਸਾ, ਰਾਸ਼ਨ ਵੰਡਦੇ ਪਏ ਆ। ਪਰ ਇਹ ਜਿਹੜੇ ਜਲੰਧਰ ਵੈਸਟ ਦੇ ਲੋਕ ਆ, ਇਹ ਜ਼ਿੰਦਾ ਜ਼ਮੀਰ ਦੇ ਲੋਕ ਆ, ਇਹ ਵਿਕਾਊ ਜ਼ਮੀਰਾਂ ਨੇ ਇਹਨਾਂ ਦੀਆਂ, ਵੋਟਾਂ ਰਾਹੀਂ ਇਹਨਾਂ ਨੂੰ ਜਿਹੜਾ ਜਵਾਬ ਦੇਣਗੇ।
ਸ਼ਰਾਰਤ ਦਾ ਵੀ ਬੜਾ ਖਤਰਾ ਪੈ ਗਿਆ। ਕੱਲ੍ਹ ਬੀਜੇਪੀ ਨੇ ਕਿਹਾ ਕਿ ਬਾਹਰੋਂ ਲੋਕ ਜਿਹੜੇ ਆਏ ਹੋਏ ਆ, ਗੁੰਡਾ ਤੱਤਵ ਜਿਹੜੇ ਆ, ਕੱਲ੍ਹ ਰਾਜਾ ਅੰਗੁਰਾਲ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਗੁੰਡਾ ਤੱਤਵ ਜਿਹੜੇ ਲੋਕ ਆਏ ਹੋਏ, ਅੱਜ ਕਿਤੇ ਨਾ ਕਿਤੇ ਕੋਈ ਵੀ ਹੰਗਾਮਾ, ਜਿਹੜੀ ਹਿੰਸਾ ਹੋ
ਵੀਡੀਓ ਵੀ ਹੁਣੇ ਸਾਹਮਣੇ ਆਈ ਹੈ।
ਦੇਖੋ ਜੀ।
ਸ਼ੀਤਲ ਅੰਗੁਰਾਲ ਜਿਹੜਾ ਲਾਈਵ ਵੀ ਹੋਏ ਨੇ, ਉਹ ਕਹਿ ਰਹੇ ਕਿ ਬਾਹਰੋਂ ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਅਤੇ ਲੋਕਾਂ ਨੂੰ ਜਿਹੜਾ ਧਮਕਾ ਕੇ ਵੋਟਾਂ ਪਵਾ ਰਹੇ ਨੇ।
ਦੇਖੋ ਜੀ, ਇਹ ਜਿਹੜੇ ਵੀ ਇਹਨਾਂ ਨੇ ਕੋਈ ਇਦਾਂ ਦੇ ਅਨਸਰ ਇੱਥੇ ਲਿਆਂਦੇ ਹੋਏ ਆ, ਉਹ ਜੇ ਕੋਈ ਜਾਨੀ ਮਾਲੀ ਕਿਸੇ ਦਾ ਨੁਕਸਾਨ ਹੁੰਦਾ ਤੇ ਉਹ punjab ਸਰਕਾਰ ਜਿਹੜੀ ਉਹਦੀ ਪੂਰੀ ਜ਼ਿੰਮੇਵਾਰ ਹੋਏਗੀ ਔਰ ਲੋਕ ਜਿਹੜੇ ਆ ਇਹ punjab ਸਰਕਾਰ ਨੂੰ ਸਬਕ ਸਿਖਾਉਣਗੇ। ਔਰ ਮੈਨੂੰ ਲੱਗਦਾ ਕਿ ਆਹ ਜਿਹੜੀ ਸੀਟ ਜਦੋਂ ਕਾਂਗਰਸ ਨੇ ਹਾਸਲ ਕਰ ਲਈ ਤਾਂ ਵੈਸੇ ਵੀ ਇਹਨਾਂ ਦੀ ਸਰਕਾਰ ਗਈ।
ਠੀਕ।